ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਜੇ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਗਰਪੁਰਾ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਇਸ ਘਰ ਤੋਂ ਪਹਿਲੀ ਵੀਡੀਓ ਬਣਾਉਣ ਲੱਗੇ ਜੀ, ਕੋਈ ਪਰ ਆਪਾਂ ਬਾਈ ਨੂੰ ਵਪਾਰ ਨਹੀਂ ਕਰਦੇ, ਪਰ ਜਿਹੜੀ ਤੁਹਾਨੂੰ ਵੱਛੀ ਦਿਖਾਉਣ ਲੱਗੇ ਉਹ ਹੈ ਖੀਰੀ ਆ, ਪਰ ਬਹੁਤ ਚੰਗਾ ਰਿਕਾਰਡ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ ਕਿੱਦਾਂ?
ਵੀਰ ਜੀ ਬਹੁਤ ਵਧੀਆ, ਕਿਰਪਾ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਜੀ। ਵੈਸੇ ਤੁਸੀਂ ਤਾਂ ਵਪਾਰ ਕਰਦੇ ਜੀ?
ਹਾਂਜੀ, ਆਪਣਾ ਵੀਰ ਜੀ ਵਪਾਰ ਦਾ ਕੰਮ ਜੀ।
ਤੇ ਇਹ ਵੇੜ ਫਿਰ ਇਹਨਾਂ?
ਨਹੀਂ, ਮੇਰੀ ਆ, ਮੇਰੀ ਆ।
ਇਹ ਵੀਰ ਜੀ ਆਪਣੇ ਰਿਸ਼ਤੇਦਾਰ ਫੁੱਫੜ ਜੀ ਹੋਣੀ, ਇਹਨਾਂ ਦੀ ਵੈੜ ਜੇ।
ਅੱਛਾ ਠੀਕ ਆ।
ਹਾਂਜੀ
ਤਾਂ ਮੈਂ ਸੱਦਿਆ ਨੂੰ।
ਆ ਨਹੀਂ ਨਹੀਂ ਕੋਈ ਗੱਲ ਨਹੀਂ।
ਹਾਂਜੀ।
ਇਹ ਕਿੰਨਵਾਂ ਸੂਆ ਜੀ ਇਹ?
ਇਹ ਵੀਰ ਜੀ ਪਹਿਲਾ ਸੂਆ ਜੇ ਤੇ ਪੱਚੀ ਤਰੀਕ ਦੀ ਸੂਈ ਸ਼ਾਮ ਦੀ, ਛੇ ਕੁ ਦਿਨ ਹੋ ਗਏ ਸੂਈ ਨੂੰ ਜਾਨੀ ਕਿ, ਤੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਜਿਹੜਾ ਤਿਆਰ ਆ ਇਸ ਟਾਈਮ।
ਪਹਿਲਾ ਸੂਆ। ਹਾਂਜੀ ਹਾਂਜੀ। ਠੀਕ ਆ। ਸੋਲਾਂ ਤੋਂ ਸਤਾਰਾਂ ਕਿਲੋ ਇਸ ਟਾਈਮ ਤੋਂ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਬ- ਫਿਰ ਠੀਕ ਆ, ਬਣਾ ਤੁਸੀਂ ਹੋਰ ਭਰਾਇਆ ਕੋਈ ਫਿਰ ਐਚ ਦੇ ਇਲਾਵਾ ਤਾਂ?
ਟੀਕਾ। ਅਸਲ 'ਚ ਇਹਨਾਂ ਨੂੰ ਪਹਿਲੇ ਜਦੋਂ ਮੈਂ ਭਰਾ ਕੇ ਗਿਆ ਉਦੋਂ ਤੇ ਚੰਗਾ ਭਰਿਆ ਸੀ ਟੀਕਾ, ਉਦੋਂ ਮਿਸ ਮਾਰ ਗਈ, ਫਿਰ ਇਹਨਾਂ ਨੇ ਨੇੜੇ ਡਾਕਟਰ ਕੋ ਕਿਸੇ ਕੋ ਭਰਾਇਆ ਤੇ ਉਹ ਨਾਰਮਲ ਹੀ ਭਰ ਗਿਆ ਜੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ ਬਿਲਕੁਲ ਵੀਰ ਜੀ, ਇੱਕ ਨੰਬਰ ਜੇ ਸਾਰਾ ਕੁਝ, ਕੋਈ ਭੂਰ ਛੱਟਾ ਨਹੀਂ, ਵਾਧ ਘਾਟ ਨਹੀਂ ਥਾਂ 'ਚ।
ਚੁਆਪ ਸਮਾ ਕਿਵੇਂ ਜੀ? ਠੀਕ ਆ ਠੀਕ ਆ।
ਹਾਂਜੀ ਹਾਂਜੀ।
ਐ ਚੰਗੀ ਬੈਠ ਹਨਾ ਬੰਦੇ।
ਬਿਲਕੁਲ ਬਿਲਕੁਲ ਵੀਰ ਜੀ।
ਠੀਕ, ਤੇ ਖੋਲੋ ਵੀਰ ਜੀ ਫਿਰ। ਲਓ ਜੀ ਦੇਖੋ ਖੀਰੀ ਬੈੜ ਆ, ਦਿਖਾ ਆਪਣਾ ਮੂੰਹ ਪੱਟੋ ਹੁੰਦਾ, ਪਹਿਲਾਂ ਖਾਈਏ, ਫਿਰ ਮੂੰਹ ਦਿਖਾਈਏ। ਆ ਜੀ ਦੁੱਧ ਵਾਲੇ ਦੰਦ ਜੀ ਹਜੇ, ਤੋਰੋ ਹੁਣ। ਤੇ ਕਿਹੜੇ ਸਮੇਂ ਦੇ ਜੀ ਅੰਕਲ ਜੀ ਇਹ ਫਿਰ ਤੁਸੀਂ? ਹਾਂਜੀ,
ਇਹ ਆਪਣੇ ਉੱਤੇ ਦੰਦ ਮਾਰਦੇ ਟੀਕਾ ਲਵਾਇਆ ਸੀ।
ਡੈਨਮਾਰਕ ਦੀ ਇਹ। ਆ ਜਾਓ ਜੀ ਆ ਜਾਓ। ਕਿੰਨਾ ਤੁਸੀਂ ਦੀ ਮਾਂ ਥੱਲੇ?
ਸੰਦੀਪ ਜੀ, ਇਹ ਨਾ ਆਪਣੇ ਕੋ ਮਾਂ ਇਹਦੀ ਆਈ ਸੀ, ਉਹਦੇ ਮਗਰ ਵਛੀ ਇਹ ਆਈ ਸੀ ਜੇ।
ਹਾਂਜੀ। ਅੱਛਾ, ਉਹਦੇ ਮਗਰ ਵੱਛੀ ਆਈ ਸੀ।
ਇਹਦੀ ਮਾਂ ਕੋ ਆਪਣੇ ਕੋਲ ਜਿਹੜੀ ਆਈ ਸੀ ਉਹਦੇ ਕੋਲ ਸਤਾਈ ਅਠਾਈ ਕਿਲੋ ਦੁੱਧ ਸੀ ਜੇ। ਉਹ ਖੁਦ ਡੈਨਮਾਰਕ ਦੀ ਸੀ, ਅੱਗੇ ਜਰਸੀ ਦਾ ਟੀਕਾ ਭਰਾਇਆ ਸੀ ਪਿੱਛੇ ਘਰ, ਇਹਨਾਂ ਨੂੰ ਨਹੀਂ ਪਤਾ।
ਅੱਛਾ, ਇਹਦਾ ਨਹੀਂ ਪਤਾ ਕਿਹੜੇ ਦੀ ਆ। ਤੋਰੋ ਤੋਰੋ ਫਿਰ ਜੀ। ਵਾਹ, ਨਹੀਂ ਬਹੁਤ ਕੁਆਲਿਟੀ ਇਹਦੀ ਬੈਠ ਤੇ ਪੂਰੀ ਨਾ ਬਣਾਉਂਗਾ ਵੈੜ। ਅਜੇ ਵੇਲੇ ਖੀਰੀ ਬੈਠ ਤੇ ਐਡਾ ਲੇਵਾ ਕਿ ਨਹੀਂ।
ਹਾਂਜੀ
ਹਾਂਜੀ ਬਾਈ ਜੀ ਫਿਰ ਬੋਲੋ ਕਿਵੇਂ ਬੋਲੋ ਜੀ ਇਹਦੀ?
ਦੱਸੋ ਜੀ ਮੁੱਲ,
ਅੱਸੀ ਹਜ਼ਾਰ ਰੁਪਈਆ।
ਅੱਸੀ ਹਜ਼ਾਰ ਰੁਪਈਆ।
ਹਾਂ,
ਇੱਕੋ ਹੀ ਗੱਲ ਸਹੀ, ਦੇਣੀ ਕਿੰਨੇ ਦੀ?
ਤੁਸੀਂ ਕਰਾ ਲਓ ਮਾਨ ਜੋ ਕਰਾਓ।
ਨਹੀਂ ਮੇਰਾ ਮੈਂ ਹੁਣ ਕੀ ਕਹਾਂ ਜੀ?
ਤੁਸੀਂ ਕਰਾ ਜੋ ਕਰਾਉਣਾ ਮੈਂ।
ਨਹੀਂ ਦੱਸ ਦਿਓ, ਦੱਸ ਦਿਓ, ਆਪੀ ਦੱਸ ਦਿਓ।
ਪੂਰੇ ਪਝੱਤਰ ਹਜ਼ਾਰ ਦੀ ਸੰਦੀਪ ਜੀ ਦੇ ਦਾਂਗੇ ਵੈਸੀ, ਕਰ ਦਾਂਗੇ, ਕੋਈ ਗੱਲ ਨਹੀਂ ਮੌਕੇ ਤੇ।
ਪਝੱਤਰ ਹਜ਼ਾਰ ਦੀ ਛੋੜ ਕਰ ਦੋਗੇ ਵਿੱਚੋਂ? ਚਲੋ ਲਓ ਜੀ, ਪਝੱਤਰ ਹਜ਼ਾਰ ਵਿੱਚ ਛੋੜ ਕਰ ਦੇਣਗੇ। ਪਰ ਵੈੜ ਆ ਇਹ ਘਰੇ ਵੇਖਿਆ ਜੇ ਆ ਕੇ, ਬਹੁਤ ਸੋਹਣੀ ਵੈੜ ਆ, ਪਰ ਚੰਗੀ ਕੁਆਲਿਟੀ ਦੀ ਆ। ਸਿਮਨ ਜੇ ਪਤਾ ਹੁੰਦਾ ਤਾਂ ਫਿਰ ਦੁੱਗਣਾ ਮੁਨਾਫਾ ਹੋ ਜਾਣਾ ਤੁਹਾਡਾ।
ਬਾਕੀ ਨਾੜਾਂ ਨੂੜਾਂ ਚੰਗੀਆਂ ਵਛੀ ਨੇ ਕੱਢੀਆਂ ਜੇ ਆਰਡਰ ਦੀਆਂ, ਵੇਖੋ ਬਹੁਤ ਸੋਹਣੀਆਂ, ਕੁਆਲਿਟੀ ਪੂਰੀ ਜੇ।
ਹਾਂ ਨਹੀਂ ਨਹੀਂ ਕੁਆਲਿਟੀ ਹੈ ਜੀ ਵੈੜ ਬਾਈ ਜੀ, ਦਿਖੀ ਜਾਂਦੀ ਆ। ਹੁਣ ਇਹ ਨਿੰਦਣ ਵਾਲੀ ਤਾਂ ਹੈ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਜੀ, ਪ੍ਰੋਪਰ ਥਾਨ ਲੱਗਾ ਸਾਰਾ।
ਨਹੀਂ ਜੀ ਨਹੀਂ। ਹਾਂਜੀ ਹਾਂਜੀ।
ਚਲੋ ਬੋਲੋ ਬਾਈ ਜੀ ਫਿਰ ਨੰਬਰ ਆਪਣਾ।
ਨੰਬਰ ਵੀਰ ਜੀ ਇਕਿਆਸੀ ਨੌ ਅਠਵੰਜਾ ਸਤਾਰਾਂ ਪੰਜ ਪੰਜਾਹ ਜੇ ਨੰਬਰ, ਪਿੰਡ ਅਕਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।